ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਤੁਸੀਂ ਸੋਚੋਗੇ ਕਿੱਧਰ ਹਨੇਰੇ ਹਨੇਰੇ ਸਵੇਰੇ। ਤੇ ਅੱਜ ਆਪਾਂ ਛੱਡਣੀ ਆ ਬਾਜੀ, ਤਿਆਰੀ ਪੂਰੀ ਆ। 3 ਵੱਜ ਕੇ 34 ਮਿੰਟ ਹੋ ਗਏ ਆ। ਤੇ ਖਿੱਚੀ ਆਉਣੇ ਆ ਪੂਰਾ ਕੰਮ ਨੂੰ ਜੋਟ। ਤੇ ਉਧਰ ਉਸਤਾਦ ਜੀ ਪਸ਼ੂਆਂ ਨੂੰ ਅੰਦਰ ਬੰਨ੍ਹੀ ਜਾਂਦਾ। ਤੇ ਕਬੂਤਰੀ ਛੱਡਣੀ ਆ ਆਪਾਂ ਉਹੀ ਕੱਛ ਟੂਸੇ ਵਾਲੀ ਜਿਹੜੀ ਹਰ ਗਈ ਸੀਗੀ ਬਾਜੀ ਅੱਗੇ ਦੂਸਰ। ਤੇ ਆ ਛੱਡਣੀ ਅੱਜ ਆਪਾਂ ਆਪਣੇ ਏਰੀਏ 'ਚ ਛੱਡਣੀ ਆ ਮੋਗੇ 'ਚ। ਅੱਗੇ ਛੱਡੀ ਸੀ ਆਪਾਂ ਉਧਰ ਜਾ ਕੇ ਢਬਾਲੀ ਬਠਿੰਡੇ ਵਾਲੀ ਸਾਈਡ ਨੂੰ, ਤੇ ਆ ਛੱਡਣੀ ਆਪਾਂ ਆਪਣੇ ਏਰੀਏ 'ਚ ਹੀ। ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ ਆਪਾਂ। ਲੈ ਬਈ ਕਰ ਲਈ ਤਿਆਰੀ ਜਾਣ ਦੀ, 5 ਵੱਜ ਗਏ ਆ। ਤੇ ਇੱਥੋਂ ਜਾਣਾ ਆਪਾਂ ਦਾਤੇ, ਦਾਤਿਓਂ ਮੁੰਡੇ ਨੇ ਕਬੂਤਰ ਛੱਡਣਾ, ਉਹਨੂੰ ਚੱਕਣਾ। ਤੇ ਉਦੂੰ ਬਾਅਦ ਚੋਂ ਸਿੱਧਾ ਜਾਣਾ ਬਾਜੀ ਤੇ। ਹੁਣ ਜਾਵਾਂਗੇ ਪਹਿਲਾਂ ਆਪਣੇ ਘਰੇ, ਘਰੋਂ ਲੀੜੇ ਪਾ ਕੇ ਫੇਰ ਚੱਲਦੇ ਆਪਾਂ, ਨਹਾ ਲਏ ਆ। ਤੇ ਹੈਂ? ਆਹੋ, ਉਹਦਾ ਭੀਮੇ ਵਾਲਾ ਉੱਥੋਂ ਚੱਕਣਾ ਹੀ ਆ, ਬਸ ਛੱਡ ਦੇ। ਤੇ ਆ ਚੱਲਿਆ ਦੀਸ਼ੇ ਵਾਲਾ ਪਲਟੀਨਾ, PB 010 CS 1458। Syringe ਉੱਤੇ ਹੀ ਹੈ ਨਾ, ਬੋਤਲ ਆ ਰਹੀ। ਤੇ ਪਿੰਜਰਾ ਬੰਨ੍ਹਣ ਦੀ ਹੋ ਰਹੀ ਆ ਤਿਆਰੀ ਬਾਈ ਜੀ ਪੂਰੀ। ਤੇ ਬਾਬਾ ਜੀ ਵੀ ਲੱਗੇ ਪਏ ਆ ਪੜ੍ਹਨ। ਉਹਦੇ ਠੰਡ ਬਾਹਲੀ ਸੀ ਨਾ ਓਏ। ਲੰਘ ਗਏ ਦਿਨ ਦੀਸ਼ਾ ਹੋ ਠੰਡਾਂ ਵਾਲੇ, ਪਰ ਲੱਗੂਗੀ ਅੱਜ ਵੀ। ਬਸ ਥੱਲੇ ਮੋੜ ਕੇ ਬੰਨ੍ਹ ਦੇ। ਚਲੋ ਬਈ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ। ਤੇ ਆਪਾਂ ਪਹੁੰਚ ਗਏ ਆ ਮੋਗੇ। ਕੀ ਲੱਭੜ ਗਿਆ ਹੁਣ ਇਹਦਾ? ਚੱਲ ਕੋਈ ਨਾ, ਕਬੂਤਰ ਲਿਖਾ ਦੇ। ਨੰਬਰ ਵੇਖ ਲਈਂ ਕਿੰਨਾ।
ਬਾਈ ਐਂਟਰੀ ਇੱਧਰ ਤੇ ਹੀ ਆ ਮੇਰੇ ਬਾਈ, ਨਾਲ ਦੀ ਨਾਲ ਹੀ। ਮੁੜ ਕੇ ਹੱਥ ਆਉਂਦਾ ਨਹੀਂ ਅਗਲਾ, ਆਵਾਜ਼ਾਂ ਦੇ ਦੇ ਕੇ 12 ਵਜੇ ਤੱਕ ਪਹਿਲਾਂ ਆਵਾਜ਼ਾਂ ਦੇ ਜਾਂਦੇ।
ਸਿਰ ਤੇ ਵੀ ਲਾਲ ਦੇ।
ਦੋਨੇ ਮੋਢੇ ਲਾਲ ਹਰੀ।
ਲੈ ਵੀ ਕਬੂਤਰ ਆਪਾਂ ਦਿੱਤੇ ਆ ਲਿਖਾ ਤੇ ਐਂਟਰੀਆਂ ਵੀ ਦਿੱਤੀਆਂ ਦੇ, ਤੇ ਬੰਦੇ ਆਪਣੇ ਉਧਰ ਨੂੰ ਗਏ ਆ ਤੇ ਦਿਖਾਉਣੇ ਆ ਤੁਹਾਨੂੰ ਜਾ ਕੇ। ਇੱਕ ਭੀਮੇ ਵਾਲਾ ਬੱਚਾ ਤੇ ਇੱਕ ਆਪਣੇ ਵਾਲੀ ਕਬੂਤਰੀ। ਵੇਖੋ ਬਈ ਪਾਰਕ। ਇਸੇ ਐਕਸਰਸਾਈਜ਼ ਤਾਂ ਨਹੀਂ ਲਾਉਣੀ, ਸਰੀਰ ਤਾਂ ਨਹੀਂ ਕਰਨਾ ਗਰਮ ਹੋਏ? ਨਹੀਂ ਆਹੋ, ਤਾਂ ਤੈਨੂੰ ਕਿਹਾ। ਭਰਤਾ ਲੈ, ਮਜ਼ਾਕ ਜਾ ਕਰੀ ਜਾਂਦਾ।
ਬਸ ਦੇ ਦੇ, ਕੋਈ ਨਹੀਂ, ਉਹ ਨਿਕਲ ਜਾਣੀ ਹਵਾ ਜੀ।
ਹਾਂ ਬਈ, ਇਹਨਾਂ ਤੈਨੂੰ ਦਿਖਾਣੇ, ਤੂੰ ਨਾ ਕਹੀਂ ਮੈਨੂੰ ਨਹੀਂ ਦਿਖਾਇਆ। ਲੈ ਵੀ ਲਾਗੇ ਪਾਣੀ ਦੇਣ ਆਪਣੇ ਬੰਦੇ ਲਾਗੇ ਉੱਲੇ ਲੱਗਣ। ਟਾਈਮ 7:18। ਕਬੂਤਰ ਵਾਹਵਾ ਹੋ ਗਿਆ ਉਹ ਵੀ ਮੈਨੂੰ ਲੱਗਦਾ ਨਾ। ਪਾਲਾ ਵੈਰੋ ਕੇ ਕਿ ਪਾਲਾ ਵੈਰੋ ਕੇ ਪਾਲਾ ਵੈਰੋ ਕੇ। ਆਪਣੇ ਰੰਗ ਵਾਲਾ ਤਾਂ ਹੈ ਕੋਈ ਕਬੂਤਰ ਹੀ ਨਹੀਂ ਉੱਡਿਆ।
ਉੱਡਿਆ ਹੁਣ ਤਾਂ ਹੋ ਜੂਗਾ।
ਹੈਂ? ਪੋਲਾ ਬਾਹਲਾ ਮਾਰਦੇ ਯਾਰ।
ਮਾੜਾ ਜ਼ੋਰ ਨਾਲ ਚਾਹੀਦਾ।
ਉਹ ਨਹੀਂ ਕਬੂਤਰ ਜਾਂਦਾ ਭਾਪਾ ਆਪ ਹੀ ਬਈ, ਇੰਨਾ ਪਾਣੀ ਵੀ ਸੁੱਟਣਾ ਤਾਂ ਭੈਣ ਦਾ ਯਾਰ, ਵੱਡੇ ਕਬੂਤਰ ਦਾ ਇਹ ਬਹੁਤ ਸੌਖਾ।
ਹੂੰ, ਛੋਟੇ।
ਜੰਗਲੇ ਤੇ।
ਲੈ ਬਈ, ਚੱਲ ਗਏ ਉੱਲਾ ਲਾਉਣ। ਮੋਹਰ ਲਵਾ ਲਾ।
ਜਾ ਯਾਰ।
ਨਾਲ ਛੱਡੀ ਕਬੂਤਰ ਦੇ ਕਿਸੇ ਦੇ।
ਉਹ ਸੁੱਖਾ, ਕਬੂਤਰ ਡਿੱਗ ਪਿਆ ਉਹ ਕੋਠੀ ਦੇ ਸਾਹਮਣੇ, ਜਿਹੜੀ ਸੁਰਮੇ ਰੰਗੀ ਵਾਲਾ ਨਹੀਂ ਹੈ।
ਉੱਤੇ ਨਹੀਂ ਡਿੱਗਿਆ ਤੇ ਥੱਲੇ ਹੀ ਡਿੱਗ ਪਿਆ, ਉੱਤੇ ਬਹਿਣ ਲੱਗਾ।
ਥੱਲੇ ਡਿੱਗ ਪਿਆ। ਇਹਦੇ 'ਚ ਹੀ ਡਿੱਗ ਪਿਆ। ਭਾਵੇਂ ਕੁਛ ਵੀ ਹੈ, ਕਬੂਤਰ ਉਹ ਸਾਹਮਣੇ ਚੁਬਾਰੇ ਤੇ ਬੈਠਾ ਹੋਣਾ। ਇੱਕ ਸਾਈਡ ਤੋਂ ਆਈ ਚੱਲੋ।
ਇੱਕ ਲਾਈਨ ਬਣਾ ਲਓ ਯਾਰ, ਜਾਨਵਰ
ਵਿੱਚ ਨਾ ਵੱਜੇ ਕੋਈ, ਉਹ ਵੇਖੀਂ।
ਲੱਗ ਗਈ ਓਏ। ਛੱਡ ਦੇ, ਛੱਡ ਦੇ, ਛੱਡ ਦੇ ਬਾਈ, ਛੱਡ ਦਿਓ। ਓ ਕਾਲੂ ਓਏ।
ਖਾਲੀ ਕਰ ਲੋ ਬਾਈ ਬਣ ਕੇ।
ਓ ਕਾਲੂ ਓਏ। ਛੱਡ ਦੇ, ਇੱਧਰ ਦੀ ਛੱਡ ਦੇ ਮੇਰਾ ਬਾਈ। ਉੱਧਰ ਦੀ ਆ ਯਾਰ ਵੀਰੇ, ਮੂਹਰ ਦੀ ਆ ਜਾ। ਇੱਥੇ ਛੱਡ ਦੇ। ਪਾਲਾ ਪਿੱਛੇ ਗੱਲ।
ਲੱਗੀ।
ਓ ਖੜ ਜਾ।
ਲੱਗੀ, ਬਸ ਠੀਕ ਆ, ਚੱਲ ਆ ਜਾ।
ਔਖੇ ਜ਼ਰੂਰ ਅੱਜ।
ਉਹ ਨਹੀਂ, ਖੜ ਜਾ।
ਬਾਈ ਛੱਡ ਦੀ, ਐਂ ਦੀ ਛੱਡ ਦੇ।
ਪੋਟਾ ਹਲਿਆ ਹੱਥ ਠਾਰਤਾ ਸਾਰਾ ਮੇਰਾ।
ਉਹ ਨਹੀਂ ਜਾਂਦੀ, ਵੇਖੀਂ। ਖੜ ਜਾ। ਉਹ ਦੋ ਕਬੂਤਰ ਹੋ ਗਏ, ਖੜ ਜਾ, ਖੜ ਜਾ, ਨਾਲ ਚੱਲ। ਖਿੱਚ ਕੇ ਮਾਰੀਂ। ਲੈ ਵੀ ਲੱਗ ਗਿਆ ਅਸਮਾਨ 'ਚ ਮੇਲਾ। ਲੱਗ ਗਿਆ ਮੇਲਾ ਅਸਮਾਨ 'ਚ। ਲੈ ਬਈ। ਚੱਲ ਪਿਆ, ਚੱਲ ਪਿਆ, ਚੱਲ ਪਿਆ। ਵੇਖੋ ਬਈ।
ਭਾਈ ਮਾੜਾ ਸਾਈਡ ਤੇ ਹੋ ਜਾਓ ਵੀਰੇ, ਪਲੀਜ਼ ਸਾਈਡ ਤੇ ਹੋ ਜਾਓ ਬਾਈ ਬਣ ਕੇ, ਬਾਈ ਬਣ ਕੇ।
ਲੈ ਬਈ, ਕਬੂਤਰ ਹਜੇ ਵੀ ਛੱਡੀ ਜਾਂਦੇ ਆ। ਤੇ ਇੱਧਰ ਟੀ ਟਾਈਮ ਹੋ ਗਿਆ। ਬੰਦੇ ਯਾਰ ਆਪਣੇ ਦੋ ਪਤਾ ਨਹੀਂ ਕਿੱਧਰ ਲੰਘ ਗਏ, ਫੋਨ ਵੀ ਨਹੀਂ ਲੱਗਦਾ ਉਹਨਾਂ ਦਾ। ਚੱਲ ਬਈ, ਇੱਕ ਹੋਰ ਵੇਖੋ ਬਈ ਮੇਲਾ। ਇਹ ਨਹੀਂ ਇੱਕ ਥਾਂ ਹੀ ਆ ਮੇਲਾ, ਚਾਰ ਚੁਫੇਰੇ ਹੀ ਮੇਲਾ ਆ। ਹਲੇ ਹਜੇ ਵੀ ਉੱਡੀ ਜਾਂਦੇ। ਲਓ ਵੇਖੋ, 200 ਦੇ ਲਗਭਗ ਹੋ ਸਕਦਾ ਯਾਰ, ਗਿਣਤੀ ਮਾਰੀ ਨਹੀਂ ਆਪਾਂ। ਚਲੋ ਕਰਦੇ ਆ ਕਿਸੇ ਨਾਲ ਸ਼ੇਅਰ। ਲਓ ਵੀ ਵੇਖੋ ਕਿਵੇਂ ਫਿਰਦੇ ਆ ਅੱਡੋ ਅੱਡ। ਤੇ ਗੈਂਗ ਸਾਡੀ ਇੱਧਰ ਬੈਠੀ ਆ। ਹਾਂ ਵੀ ਮੈਂ ਭੁੱਖ ਤਾਂ ਲੱਗਣੀ ਆ।
ਭੁੱਖ ਬਹੁਤ ਲੱਗੀ।
ਉਹ ਵੇਖ ਮੁੰਡਾ ਉਧਰ ਵੀ ਆ।
ਇਹਨੂੰ ਕਰਨਾ ਦਾ ਪਤਾ ਲੱਗ ਸਾਨੂੰ ਪਤਾ ਲੱਗੇ ਵੀ ਬਾਜੀ ਨਹੀਂ ਜਾਂਦਾ
ਕਬੂਤਰ ਹੈਗੇ ਜ਼ਿਆਦੇ ਹਨਾ, ਤੇ ਰੰਗ ਵੀ ਮਿਲਦੇ ਆ ਬਾਹਲੇ ਹਨਾ, ਤੇ ਕੰਮ ਹੈਗਾ ਔਖਾ।
ਬਾਹਲੇ ਜ਼ਿਆਦਾ ਕਰਦੇ ਤਾਂ ਵੇਖ ਯਾਰ, ਵੀਡੀਓ ਬਣਾ ਬਣੀ।
ਓਵੇ ਮੈਂ ਦੱਸੀ ਨਾ ਉਹ।
ਸ਼ੀਸ਼ੇ ਵਾਲੀ ਆ ਗਈ।
ਇਹ ਮੈਂ ਵੇਖੀ ਛੇ ਛੇ ਕਬੂਤਰਾਂ ਨੂੰ ਲੋਕਾਂ ਨੇ ਉੱਲੇ ਲਾਏ ਇਕੱਠਿਆਂ ਨੇ, ਸੱਤਾਂ ਸੱਤਾਂ ਨੂੰ। ਵੇਖੋ ਵੀ।
ਆਪਣੇ ਤਾਂ
ਕਹਿੰਦਾ ਆਪਣੇ ਇੱਕ ਇੱਕ ਨੂੰ ਲੱਗਾ। ਉਹ ਲੰਘੀ, ਲਗੜ ਪੈ ਗਈ ਬਈ ਲਗੜ। ਐ ਤਾਂ ਬੱਚਾ ਜਿਹਾ ਹੀ ਆ, ਉਹ ਜਾਂਦਾ ਜੇ ਕੈਮਰੇ 'ਚ ਹੋ ਗਿਆ ਤਾਂ ਕੈਚ। ਤੀਜੀ ਵਾਰ ਆ ਗਈ ਬਈ। ਹੈ ਤਾਂ ਛੋਟਾ ਹੀ ਆ, ਬੱਚਾ ਜਿਹਾ ਹੀ ਆ। ਉਹ ਲੱਗ ਗਈ ਘੁੰਮਣ ਬਈ, ਜੇ ਦਿਸੇ ਤਾਂ ਕੈਮਰੇ ਵਿੱਚ ਦੀ।
ਲਾਲ ਡੰਡੇ ਵਾਲੀ ਫਿਰਦੀ ਆ।
ਵੇਖ ਚੜ੍ਹਦੇ ਕਬੂਤਰ ਯਾਰ ਹਨਾ।
ਕੀ ਹੈ ਕੰਡੀ ਜੀ ਵਾਲਾ ਕੰਡੀ ਦਾ। ਇੱਕ ਦੋਵੇਂ ਬਗਲਾ ਫਿਰਦਾ ਜੀ ਲਾਲ ਫੱਟੀਆਂ।
ਨੀਵੇਂ ਵੀ ਵਾਹਵਾ ਫਿਰਦੇ ਆ ਯਾਰ।
ਉੱਚਾ ਹੋਵੇ।
ਓਨੇ ਨੀਵੇਂ ਆ, ਓਨੇ ਉੱਚੇ ਆ।
173 ਕਿਤੇ ਜਾ ਕੇ ਬਣਨੇ ਆ।
ਹਾਂ, ਹੋਰ।
ਕਿੱਥੇ ਆ ਤੂੰ? ਗਿਆ ਨਹੀਂ ਉੱਧਰ ਕਿ ਜਾ ਉੱਥੇ ਬੁੜੇ ਲੱਗੇ
ਮੇਲਾ।
ਲੈ ਵੀ ਬੰਦੇ ਵਿਹਲੇ ਬੈਠੇ ਸੀ ਤੇ ਤਾਸ਼ ਫੜੀ ਇੱਕ ਤੇ ਇੱਥੋਂ ਲਈ ਕਿਸੇ ਤੋਂ ਬਹਿਣਾ ਤੇ ਪੱਲੀ ਤੇ ਕਹਿੰਦੇ ਭਾਬੀ ਦੇ ਹੋਰ ਵੰਡ ਲਈਏ। ਇੱਕ ਵਾਰੀ ਦੀਸ਼ਾ ਭਾਬੀ ਬਣ ਚੁੱਕਿਆ, ਹੁਣ ਅਗਲਾ ਨੰਬਰ ਵੇਖੋ ਕਿਹਦਾ। ਵੀ ਮੈਂ ਕੈਂਚੀ ਲਾਈ ਸੀ ਨਾ, ਦੋ ਦੋ ਨਾ ਰੱਖਦੀ।
ਮੇਰੇ ਧੌਣ ਦੇ ਕਬੂਤਰ ਦੇ।
ਹਾਂ ਲੈ, ਅੱਜ ਇਹਦੇ ਧੌਣ ਤੇ ਕਬੂਤਰ ਦਿਖਾ ਦਈਏ ਯਾਰ ਮੁੰਡੇ ਦੇ ਆਵੇ ਦੋ। ਇੱਧਰ ਕੀ ਆ, ਸ਼ੇਰ ਆ? ਇਹ ਸ਼ੇਰ ਨਾ ਇਹ ਲੁਕਿਆ ਪਿਆ।
ਸ਼ੇਰ ਦੋ ਆ, ਦੋਵਾਂ ਡੋਲਿਆਂ ਦੇ।
ਹਾਂ, ਚਲੋ ਕਰਦੇ ਆ ਕਿ ਸ਼ੇਰ ਤੁਹਾਡੇ ਨਾਲ ਆਪਾਂ ਨੂੰ ਛਿੱਕੀ ਪਾਉਣ ਦੀ ਆ ਗਈ। ਲੈ ਵੀ ਆਏ ਆ ਖਾ ਕੇ ਰੋਟੀ ਤੇ ਕਾਪੀ ਵਾਲੇ ਖੜੇ ਇੱਥੇ ਬਾਈ। ਤੇ 23 ਕਬੂਤਰਾਂ ਦੇ ਟਾਈਮ ਆ ਹੁਣ 12 ਵਜੇ ਤੋਂ 12:30 ਵਜੇ ਤੱਕ। ਵੀ ਮੈਂ ਤੇਰੇ ਹਿਸਾਬ ਨਾਲ ਕਿੰਨੇ ਕੁ ਫਿਰਦੇ ਹੋਣੇ ਆ?
ਕਬੂਤਰ ਯਾਰ ਅੰਦਾਜ਼ੇ ਨਾਲ ਯਾਰ ਮੇਰੇ ਹਿਸਾਬ ਨਾਲ ਆਪਣੇ ਹੀ ਰਹਿ ਗਏ।
ਨਹੀਂ ਨਹੀਂ, ਆ ਨਹੀਂ, ਆ ਕਿਹੜੇ ਹਿਸਾਬ ਨਾਲ ਨਾਲ ਦੇ ਪਿੰਡਾਂ ਚੋਂ ਆਏ ਆ ਭੱਜ ਕੇ?
ਹਾਂ
ਤੇਰ 100 ਕੁ ਹੋਊਗਾ।
ਹਾਂ ਹੈਗਾ ਯਾਰ, 80 90 ਤਾਂ ਹੈਗੇ ਆ।
ਇੱਥੇ ਬਹੁਤ ਜਾਂਦੇ ਆ ਨਾਲ ਪਿੰਡ ਦਾ ਬੁੱਧ ਸਿੰਘ ਵਾਲਾ। ਉਹ ਯਾਰ ਕਮਾਲ ਦੀ ਗੱਲ ਆ ਨਾ, ਕਬੂਤਰ ਉੱਚੇ ਬਾਹਲੇ ਹੋ ਗਏ ਹੋਣੇ ਆ।
ਹਾਂ, ਉੱਚੇ ਹੋ ਗਏ ਯਾਰ ਬਾਈ।
ਪਿੰਡ ਛੋਟਾ ਹੀ ਆ ਨਾ।
ਕਬੂਤਰ ਜਿਵੇਂ ਕਹਿੰਦੇ ਉਹ ਹੋ ਗਏ ਯਾਰ, ਦੋਨੇ ਅਫਸਰ ਨਾਲ ਵੀ ਲੈ ਕੇ ਹੋਣਗੇ, ਗਏ ਗਏ
ਗਏ ਹੋਣਗੇ ਵੀ, ਮੈਂ ਤੇਰੀ ਗੱਲ ਸਹੀ ਆ ਬਈ, ਨਾਲ ਵੀ ਲੈ ਗਏ ਹੋਣੇ ਆ।
ਐਵੇਂ ਤਾਂ ਨਹੀਂ ਯਾਰ ਨਾਲ ਲੈ ਕੇ ਗਏ ਕਰਕੇ ਵੇਲੋ ਚਾਰ ਚਾਰ ਫਿਰਦੇ
ਦੋ ਕਬੂਤਰ ਬਈ ਮੋਗਿਓਂ ਸੀਗੇ ਤੇ ਮੋਗੇ ਹੀ ਵਾਪਸ ਜਾ ਵੜੇ।
ਮਾਸਟਰ ਦੇ।
ਮਾਸਟਰ ਮੋਗਾ ਬਾਈ ਨੇ ਤੂੰ ਕਿ ਆਪ ਕਹਿ ਕੇ ਕਟਵਾਈ ਯਾਰ, ਇਮਾਨਦਾਰੀ ਵੇਖੋ ਬਾਈ ਦੀ।
ਨਹੀਂ ਕਹਿ ਕੇ ਕਟਾਏ ਬਈ।
ਆਪ ਬਾਈ ਨੇ ਰਿਕਾਰਡਿੰਗ ਪਾ ਦਿੱਤੀ।
ਲੈ ਬਈ ਜਗਤਾਰ ਸਿੰਘ ਜੀ ਪਹੁੰਚ ਚੁੱਕੇ ਆ। ਜਗਤਾਰ ਕੀ ਕਹਿਣਾ ਚਾਹੁੰਦਾ, ਬਾਜੀ ਕਿਵੇਂ ਵਧੀਆ ਹੋ ਰਹੀ ਹੈ ਹਾਲ ਦੀ ਘੜੀ? ਨਹੀਂ ਬੱਚੇ ਰੌਲਾ ਜਿਹਾ ਮਾੜਾ ਮੋਟਾ ਪੈ ਚੱਲੇ ਨਾ। ਤੇ ਇਧਰ ਜੱਥਾ ਹੀ ਪਹੁੰਚਿਆ ਗੱਲ ਛੱਪੜ ਤੋਂ। ਆਹ ਛੱਪੜ ਖਾਲੀ ਆ ਨਾ ਓਏ ਜੱਸ, ਇੱਧਰ ਨੂੰ ਛੱਡੋ ਯਾਰ ਖੋਲ ਕੇ ਪਾਣੀ ਇੱਧਰੋਂ।
ਇੱਧਰ ਨੂੰ ਛੱਡ ਦਈਏ।
ਔਰ ਰਹੀ ਬਈ ਟੈਂਕੀ,
ਜਿਵੇਂ ਵਿੱਚ ਮਗਰਾਈਆਂ ਦੀਆਂ ਉੱਡ ਉੱਡ ਪਈਆਂ ਪਾਣੀ 'ਚ ਤੇ ਜਿਹੜੇ ਕਬੂਤਰ ਤੇ ਆਇਆ
ਹਾਂ ਥੜਾ ਵੀ ਆ ਬਈ। ਵੇਖੋ ਬੰਦੇ ਆਪਣੇ ਤਿੰਨ ਚਾਰ ਆਉਣੇ ਆ ਹੋਰ ਡਾਊਨ ਤੇ, ਵਿਸ਼ੂ ਆਊਗਾ ਜਾਂ ਉਹ ਆਊਗਾ ਦੂਜਾ
ਪਾਣੀ ਦਾ ਉਹੀ ਪੂਰਾ ਬੱਬੂ।
ਬੱਬੂ। ਗਿੱਲ ਦੀ ਮੁੱਛ, ਗਿੱਲ ਮੁੱਛ ਕਰੀ ਮਾੜੀ। ਹਾਂ ਹਾਂ,
ਉਧਰ ਨੂੰ ਨਿਗਾਹ ਮਾਰ ਲਗੇ ਵੀਰੇ।
ਤੈਨੂੰ ਦੱਸਦਾ ਤਾਂ ਕੋਈ ਹੈ ਨਹੀਂਗਾ।
ਨਹੀਂ ਦੱਸਦਾ ਮੈਨੂੰ ਕਿ ਮੈਂ ਐਨਕਾਂ ਭੁੱਲਿਆ ਆ ਘਰੇ, ਦੱਸਦਾ ਨਹੀਂ ਮੈਨੂੰ, ਐਨਕਾਂ ਭੁੱਲਿਆ ਆ।
ਤੂੰ ਕਬੂਤਰੀ ਦਿਖਾ ਦੇ ਜਾ, ਤੂੰ ਕਬੂਤਰੀ ਦਿਖਾ ਦੇ ਜਾ,
ਰੇਂਜ ਵਾਲੀਆਂ।
ਹਾਂ, ਰੇਂਜ ਵਾਲੀਆਂ ਹਨਾ।
ਤੂੰ ਦਿਖਾ ਕਬੂਤਰੀ ਦਿਖਾ।
ਜਗਤਾਰ, ਕੀ ਆਂਹਦੇ ਆ ਹੁਣ? ਉਸਤਾਦ ਲੋਕ ਇੱਧਰ ਬੈਠੇ ਆ, ਅਸੀਂ ਤਾਂ ਚੇਲੇ ਆ। ਕੀ ਆਂਹਦੇ ਆ ਤਾਰ? ਓ ਜਗਤਾਰ, ਆਹ ਦੇਖੋ ਵੀ ਕਬੂਤਰ ਜ਼ੂਮ ਹੀ ਨਹੀਂ ਹੁੰਦੇ ਓਏ। ਹੋ ਗਏ, ਹੋ ਗਏ ਜ਼ੂਮ, ਵੇਖੋ ਬਈ। ਹਾਂ, ਹਾਂ।
ਖੱਬਾ ਟੂਸਾ ਸੱਜੀ ਬਗਲ ਵਾਲੀ।
ਹਾਂ, ਇਹ ਭੁਲੇਖਾ ਪਾਉਂਦੀ ਆ। ਆਪਣੀ ਤਾਂ ਕਬੂਤਰੀ ਇੱਥੇ ਫਿਰਦੀ ਹੋਊਗੀ। ਆ ਆਉਂਦੀ, ਆ ਜਾਂਦੀ ਬਈ ਆਪਣੀ। ਹਾਂ, ਹਾਂ। ਤੇ ਕੈਮਰੇ ਦੇ ਵਿੱਚ ਆ ਗਈ ਤਾਂ ਤੁਹਾਨੂੰ ਦਿਖਾਉਣੇ ਆ।
ਆਹ ਦਿਖਾ ਦੇ, ਆਹ।
ਆਹ ਤਾਂ ਵੇਖ ਲਓ ਇੱਕ।
ਇਹ ਜੂਸ ਵਾਲੀ ਰੇਹੜੀ ਨੂੰ ਆਉਂਦਾ ਜੀ।
ਲੈ ਬਈ, 5:30 ਹੋ ਗਏ ਆ ਤੇ ਕਬੂਤਰ ਫਿਰਦੇ ਆ, ਨੀਵੇਂ ਫਿਰਦੇ ਆ, ਇੱਕ ਉੱਚੇ ਫਿਰਦੇ ਆ। ਆਪਣੀ ਕਬੂਤਰੀ ਫਿਰਦੀ ਆ, ਆ ਫਿਰਦੀ ਬਈ ਉੱਚੀ। ਤੇ ਇੱਕ ਕਬੂਤਰ ਨੀਵੇਂ ਫਿਰਦੇ ਆ, ਇੱਕ ਉੱਚੇ ਫਿਰਦੇ ਆ। ਤੇ ਢਾਂਗੀ ਦੀ ਅਜੇ ਬਈ ਆਵਾਜ਼ ਨਹੀਂ ਆਈ ਲਾਉਣ ਦੀ, 5:30 ਦੀ। ਦਲਜੀ ਦਿਖਿਆ ਬਾਕੀ ਨਿਗਾਹ ਕੱਢ ਕੇ ਰੱਖ ਹੁਣ। ਆ ਬਾਈ ਇੱਧਰ ਚੱਕੀ ਵੀ ਖੜੇ ਆ ਯਾਰ, ਤੇ ਇਹ ਆਵਾਜ਼ ਆਈ ਨਹੀਂ। ਆ ਗਈ ਓਏ। ਚੱਕ ਲਿਆ ਬਈ ਟਾਂਗੀਆਂ। ਲੈ ਬਈ ਚੱਕ ਲਈਆਂ ਟਾਂਗੀਆਂ। ਟਾਈਮ ਦਿਖਾ ਦਈਏ, 5:30 ਹੋ ਗਏ। ਲੈ ਵੀ ਮਿੱਤਰੋ, ਚਲੋ ਕਰਦੇ ਆਂ ਬਈ ਤੁਹਾਡੇ ਨਾਲ ਅੱਗੇ ਸ਼ੇਅਰ। ਆਪਣੇ ਬੰਦੇ ਯਾਰ ਇਹ ਛਤਰੀਆਂ ਲੈ ਕੇ ਨਹੀਂ ਪਹੁੰਚੇ, 5:30 ਹੋ ਗਏ। ਤੇ ਕਿੱਥੇ ਓਏ? ਹਾਂ, ਕਬੂਤਰੀ ਤਾਂ ਆਪਣੀ ਆ ਆ ਗਈ। ਤੇ ਕਰਦੇ ਆਂ ਬਈ ਤੁਹਾਡੇ ਨਾਲ ਅੱਗੇ ਸ਼ੇਅਰ। ਤੇ 60-65 ਕਬੂਤਰ ਹੋਣਗੇ ਜਿਨ੍ਹਾਂ ਦੇ ਵਿੱਚ ਦੁੱਸਰ ਪੈ ਗਈ ਆ ਬਈ ਓਏ। ਕਬੂਤਰ ਦੀ, ਹਾਂ, ਹਾਂ।
ਬੰਦ ਕਰ ਦੇ ਬਸ, ਬਹੁਤ।
ਬਸ ਚੱਲ, ਚਲੋ ਵੀ ਕਰਦੇ ਆਂ ਕਿਸੇ ਨਾਲ ਸ਼ੇਅਰ। ਹੰਭ ਗਏ ਯਾਰ ਬੰਦੇ ਸਾਡੇ ਅੱਜ, ਪਿੰਡ ਕਬੂਤਰ ਉਡਾਏ ਸੀ ਨਾ ਕਰਕੇ ਤਾਂ। ਚਲੋ ਕਰਦੇ ਆਂ ਸ਼ੇਅਰ ਤੁਹਾਡੇ ਨਾਲ ਅੱਗੇ। ਕਬੂਤਰੀ ਆਪਣੀ ਯਾਰ ਤਾਂ ਖੜੀ ਆ, ਆ ਵੀ ਆ ਗਈ ਆ, ਤਾਰਾਂ ਵਿੱਚ ਦੀ ਵੇਖੋ। ਇਹ ਅੱਜ ਦਾ ਯਾਰ ਤੁਹਾਨੂੰ ਉਹ ਲੰਘ ਗਈ। ਟਾਂਗੀਆਂ ਜਿਨ੍ਹਾਂ ਨੇ ਕਬੂਤਰਾਂ ਨੇ ਮੰਨ ਲਈਆਂ, ਉਹ ਤਾਂ ਹੋਏ ਫਿਰਦੇ ਨੀਵੇਂ। ਜਿਨ੍ਹਾਂ ਨੇ ਟਾਂਗੀਆਂ ਨਹੀਂ ਮੰਨੀਆਂ, ਉਹ ਤਾਂ। ਸਾਡੀ ਆ ਟਾਂਗੀ ਲਾਲ ਤਾਂ ਹੈਗੀ ਆਪਣੀ, ਉਹ ਲੋਕ ਭੜਕਾਉਂਦੇ ਆ, ਇੱਥੇ ਕਬੂਤਰੀ ਆਉਂਦੀ ਆ ਬਹਿਣ, ਘੁੰਗਰੂ ਲੱਗੇ ਆ ਪਰ ਤਾਂ ਕਰਕੇ ਨਹੀਂ ਬਹਿੰਦੀ। ਚਲੋ ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ। ਓਏ ਕੋਠੇ ਤੇ ਨਹੀਂ ਚੜ੍ਹਦੀ ਇਹ।
ਅੱਛਾ, ਵਿਹੜੇ ਆਉਂਦੀ ਆ।
ਹਾਂ, ਵਿਹੜੇ ਵਾਲੀ ਆ, ਆ ਜਾਂਦੀ ਬਈ।
ਜਮਾ ਅੱਗੇ।
ਉਹਨੂੰ ਜੱਗੇ ਨੂੰ ਫੋਨ ਲਾ ਲਾ, ਤੈਅ ਲੈ ਲਾ, ਉੱਥੇ ਲਾ ਲਓ ਇੱਕ ਬਾਹਲੀ ਗੱਲ ਆ।
ਆ ਜਾਂਦੀ ਪਈ ਕਬੂਤਰੀ ਆਪਣੀ, ਆਹ ਜਿਹੜੀ ਚੌੜੀ ਜਿਹੀ ਹੋਣ ਲੱਗ ਗਈ ਆ। ਆ ਜਾਂਦੀ ਜਿਹੜੀ ਟਾਂਗੀ ਆਪਣੀ ਸਾਈਡ ਤੇ ਲੱਗੀ ਹੋਈ ਆ ਯਾਰ। ਹੁਣ ਗਏ ਆ ਲੈਣ ਟਾਂਗੀ, ਆ ਗਈ ਤੇ ਹੁਣ ਇੱਥੇ ਬਹਿਣ ਆਈ ਜਾਂਦੀ ਆ। ਲਾਲ ਤੋਂ ਮੁੜ ਗਈ, ਪੱਟੀ ਸੀਗੀ ਯਾਰ ਉਹਦੇ ਵਿੱਚ। ਲਓ ਜੀ, ਕਬੂਤਰੀ ਆਪਣੀ ਲੱਗ ਗਈ ਸੀ ਰਾਤ ਹੱਥ ਤੇ ਰਾਤ ਆਪਣਾ ਫੋਨ ਹੋ ਗਿਆ ਜੀ ਡਾਊਨ ਤੇ ਦੁਸਰ ਨਹੀਂ ਪਵਾਈ ਬਈ ਉਹਨਾਂ ਨੇ। ਪਹਿਲਾਂ ਆਵਾਜ਼ ਦਿੱਤੀ ਦੁਸਰ ਪਊਗੀ ਤੇ ਬਾਅਦ ਚੋਂ ਮੰਨ ਲਾ ਕੋਈ ਚੱਕਰ ਕਰਕੇ ਦੁਸਰ ਨਹੀਂ ਪਵਾਈ ਬਾਜੀ ਉਹਨਾਂ ਨੇ, ਫਿਰ ਕਹਿਰ 'ਚ ਹੀ ਨਿਬੇੜਤੀ ਤੇ ਪੈਸੇ ਉਹਨਾਂ ਨੇ ਵੰਡਤੇ ਸੀਗੇ। ਤੇ ਕਬੂਤਰੀ ਆਪਣੀ ਰਾਤ ਨੂੰ ਬੈਠੀ ਸੀ ਤੇ ਕਿਸੇ ਦੇ ਢਾਂਗੀ ਚੜ੍ਹ ਗਈ ਸੀਗੀ ਤੇ ਆਪਾਂ ਲਿਆਂਦੀ 9 ਵਜੇ ਢਾਂਗੀ ਚੜ੍ਹੀ ਸੀ ਇਹ। ਹਨੇਰਾ ਹੀ ਪਾਇਆ ਨੇ ਰਾਤ ਵੀ ਤੇ ਢਪਾਲੀ ਛੱਡੀ ਸੀ, ਉਹਦੇ ਵੀ ਹਨੇਰਾ ਹੀ ਪਾਇਆ ਸੀ ਕਹਿਰ 'ਚ ਨੇ। ਉਹਦੇ 8:30 ਵਜੇ ਡਿੱਗੀ ਸੀ ਰਾਤ ਨੂੰ। ਉਹਦੇ ਡਿੱਗ ਪਈ ਸੀ ਰਾਤ, ਢਾਂਗੀ ਚੜ੍ਹ ਗਈ, ਦੂਸਰਾ ਅੜ ਗਈ ਸੀ ਉੱਥੇ। ਅੱਜ ਉੱਡਣੀ ਸੀ ਦੂਸਰ, ਵੇਂਹਦੇ ਕੀ ਬਣਦਾ ਜੇ ਪਵਾਉਂਦੇ ਤਾਂ। ਜਿੱਤ ਗਈ ਉਹ ਕਬੂਤਰੀ ਬਈ ਆਪਣੀ ਇਹ ਕਹਿਰ ਤਾਂ। ਪੈਸੇ ਉਹਨਾਂ ਨੇ ਵੰਡਤੇ ਸੀਗੇ ਜਿੰਨੇ ਕਬੂਤਰ ਸੀਗੇ। ਆਏਂ ਨਹੀਂ ਪਤਾ ਲੱਗਾ ਯਾਰ ਕਿੰਨੇ ਕਬੂਤਰ ਰਹਿ ਗਏ ਸੀਗੇ। ਹੁਣ ਤਾਂ ਪੈਸੇ ਮਿਲ ਗਏ ਯਾਰ। ਪੈਸੇ ਵੀ ਐਂਡ ਤੇ ਲੈ ਕੇ ਆਂਦੇ ਜਾ ਕੇ ਬਈ ਆਪਾਂ ਸਾਰਿਆਂ ਤੋਂ। ਲੱਗਦਾ ਇਹ ਵਲੌਗ ਆਪਣਾ ਬਸ ਐਂਡ ਵਾਲਾ ਹੀ ਹੋਊਗਾ। ਇਹ ਤੋਂ ਬਾਅਦ ਆਪਣਾ ਗੱਡੀ ਦਾ ਕੰਮ ਚੱਲ ਪੈਣਾ ਤੇ ਆਪਾਂ ਗੱਡੀ ਤੇ ਜਾਣ ਲੱਗ ਜਾਣਾ ਤੇ ਫੇਰ ਮਿਲੂ ਤੁਹਾਨੂੰ ਵਲੌਗ ਘੱਟੋ ਘੱਟ ਮੇਰੇ ਹਿਸਾਬ ਨਾਲ ਪੰਜਵੇਂ ਮਹੀਨੇ ਦੀ 15-16 ਤਰੀਕ ਨੂੰ ਮੇਰੇ ਖਿਆਲ ਨੂੰ ਮਿਲੂ ਕੋਈ ਨਾ ਕੋਈ। ਉਦੋਂ ਵੀ ਲੇਟ ਹੋ ਸਕਦੇ ਆ ਸ਼ਾਇਦ, ਜਾਂ ਉਦੋਂ ਪਹਿਲਾਂ ਮਿਲ ਸਕਦਾ ਬਈ।